ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਨੇੜੇ ਦੋਸਤੋ ਰਾਜਿਆਣਾ ਪਿੰਡ ਵੀ ਰਹਿ ਜਾਂਦਾ, ਇੱਕ ਸਾਈਡ ਮਾੜੀ ਰਹਿ ਜਾਂਦੀ ਆ, ਇੱਕ ਸਾਈਡ ਬੁੱਧ ਸਿੰਘ ਵਾਲੇ, ਆਂਢ ਗੁਆਂਢ ਦੇ ਪਿੰਡ ਆ। ਕੋਟਲਾ ਮੇਹਰ ਸਿੰਘ ਵਾਲਾ ਪਿੰਡ ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਦੋ ਹੀ ਪਸ਼ੂ ਆ ਤੇ ਇੱਕ ਨਗ ਸੇਲ ਆ। ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਵੱਛੀ ਵੇਖ ਰਹੇ ਆ, ਬਹੁਤ ਸੋਹਣੀ ਵਹਿੜ ਆ, ਚੰਗੇ ਵਜਨ ਵਾਲੀ ਆ, ਕੱਦ ਕਾਠ ਵਾਲੀ ਆ। ਇਹ ਸੇਲ ਆ, ਵਿਕਾਊ ਆ। ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦਈਏ ਜੀ।
ਬਾਈ ਜਗਸੀਰ।
ਪਿੰਡ ਕੋਟਲਾ ਮੇਹਰ ਸਿੰਘ ਵਾਲਾ।
ਹਾਂ, ਪਿੰਡ ਕੋਟਲਾ ਮੇਹਰ ਸਿੰਘ।
ਫੋਨ ਨੰਬਰ ਦੱਸ ਦਈਏ ਜੀ।
ਮੇਰਾ ਫੋਨ ਦੱਸਣੇ, ਮੇਰਾ ਨੰਬਰ ਦੱਸੀ, ਫੋਨ ਨੰਬਰ।
ਚਲੋ ਕੋਈ ਨਾ, ਬਾਅਦ ਚ ਲਾ ਦਿਆਂਗੇ ਆਪਾਂ। 91 ਸੂਏ ਸੂਈ ਬਾਈ?
ਖਰਚ ਵੀਰੇ ਬਹੁਤ ਨੰਬਰ ਸੁਣ।
ਕੋਈ ਨਾ, ਬਾਅਦ ਚ ਲਾ ਦਿਆਂਗੇ ਆਪਾਂ। 91 ਸੂਏ ਸੂਈ ਬਾਈ?
ਦੂਜੇ ਸੂਏ ਆ ਵੀਰੇ, ਸੂਣਾ ਇਹਨੇ।
ਕਿੰਨੇ ਕੁ ਦਿਨ ਲੈ ਜੂ?
ਬਾਈ 5-7 ਦਿਨ ਲੈ ਜੂਗੀ ਅਜੇ।
ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਵੀਰੇ ਆਪਾਂ ਪਹਿਲਾਂ ਥੱਲੇ ਨੇ 14 ਕਿਲੋ ਚੋਇਆ ਵਾ।
ਪਹਿਲੇ ਸੂਏ?
ਹਾਂ।
ਕੀ ਆਸ ਉਮੀਦ ਹੈ ਕੀ ਕਿੰਨਾ ਕੁ ਪੈ ਜੂ?
ਬਾਈ ਯਾਰ ਕੀ 17-18 ਲੀਟਰ ਦੇਣਾ ਚਾਹੀਦਾ ਯਾਰ। ਬਾਕੀ ਬਾਈ ਸੇਵਾ ਦੇ ਸਿਰ ਤੇ ਹੁੰਦਾ ਅਗਲੇ ਤੇ, ਹਨਾ। ਜੇ ਕੋਈ ਅਗਲਾ ਪਾਊਗਾ ਹੀ ਨਾ, ਹਨਾ, ਫਿਰ ਤਾਂ ਵੀ ਤੈਨੂੰ ਪਤਾ ਹੀ ਹੈ।
ਹਾਂ, ਇਹ ਵੀ ਗੱਲ। ਹਾਂ, ਕੱਢੀਏ ਬਾਹਰ ਨੂੰ। ਸੀਲ ਸਾਊ ਕਿਵੇਂ ਬਾਈ?
ਫਿਰ ਬਾਈ ਬਾਹਰ ਭਲਾ ਕੋਈ ਚੋਈ ਜਾਵੇ।
ਠੀਕ ਹੈ ਦੋਸਤੋ, ਨਰਮ ਜਿਹਾ ਵੀਰ ਹੈ, ਸਿੱਧੀਆਂ ਜਿਹੀਆਂ ਗੱਲਾਂ ਕੀਤੀਆਂ ਬਾਈ ਨੇ।
ਹਾਂ
ਬਾਈ ਕਹਿੰਦਾ ਯਾਰ ਕਿ 17-18 ਕਿਲੋ ਦੁੱਧ ਪਿਆ ਜੂ, ਜੇ ਬਾਈ ਕਹਿੰਦਾ ਅਗਲਾ ਸੇਵਾ ਨਾ ਕਰੂ ਫੇਰ ਤਾਂ ਬਾਈ ਕਹਿੰਦਾ ਕਾਹਦਾ ਦੁੱਧ ਦੇਣਾ। ਪਰ ਵਹਿੜ ਬਹੁਤ ਚੰਗੀ ਆ। ਤੁਸੀਂ ਵੀ ਜਦੋਂ ਬਾਈ ਦੇ ਘਰੇ ਆਓਗੇ, ਆ ਕੇ ਆਪਦੀ ਅੱਖਾਂ ਨਾਲ ਵਹਿੜ ਵੇਖੋਗੇ, ਤੁਹਾਡੇ ਵੀ ਮਨ ਲੱਗੂ। ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਹਵਾਨਾ ਸੋਹਣਾ ਠੋਸ ਨਿੱਗਰ ਆ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਦੇਣਾ 4-5 ਜਣੇ ਲੈ ਜਾਣੇ ਆ, 4-5 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। 14 ਕਿਲੋ ਦੁੱਧ ਬਾਈ ਕਹਿੰਦਾ ਮੈਂ ਇਹਦੇ ਥੱਲੋਂ ਚੋਇਆ ਪਹਿਲੇ ਸੂਏ। ਐਰਕੀ ਬਾਈ ਕਹਿੰਦਾ 17-18 ਕਿਲੋ ਦੁੱਧ ਪਿਆ ਜੂ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਮੈਂ ਦੂਸਰੀ ਸਾਈਡ ਤੋਂ ਵੀ ਤੁਹਾਨੂੰ ਵਿਖਾ ਦਿੰਦਾ, ਆ ਦੂਜੇ ਪਾਸੋਂ ਵੀ ਵੇਖ ਲਓ, ਸੋਹਣੇ ਥਣ ਆ, ਕੋਈ ਫੂਟ ਨਹੀਂ, ਛਾਂਗ ਨਹੀਂ, ਥਣ ਭਾਂਡੇ ਦੀ ਸਾਫ ਸੁਥਰੀ ਆ। ਦੂਜਾ ਸੂਆ, ਨਵਾਂ ਹਾਣ ਵੈੜ, ਫੁੱਲ ਵਜਨ ਵਾਲੀ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਕੋਈ ਫੂਟ ਨਹੀਂ, ਛਾਂਗ ਨਹੀਂ, ਠੋਸ ਨਿੱਗਰ ਹਵਾਨਾ। ਬਾਕੀ ਰੁੱਤ ਹੁਣ ਵਧੀਆ ਆ ਗਈ ਆ, ਸਿਆਲੋ ਸਿਆਲ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ। 17-18 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਦੂਜਾ ਸੂਆ। ਮੁੱਲ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ,
ਬਾਈ ਆਪਾਂ 85,000 ਦੀ ਦੇ ਦਾਂ।
ਮਾਨਤਾਨ ਹੋ ਜੂ।
ਹਾਂ, ਕਰ ਦਾਂਗੇ ਮਾਮਲਾ।
ਦੋਸਤੋ, 85,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਮੌਕੇ ਤੇ ਮਾਣ ਤਾਣ ਬਾਈ ਕਹਿੰਦਾ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵਹਿੜ ਹੈ, ਦੂਜੇ ਸੂਏ ਸੂੰਦੀ ਹੈ। ਪਹਿਲੇ ਸੂਏ 14 ਕਿਲੋ ਦੁੱਧ ਚੋਇਆ, 17 18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਇੰਨਾ ਕੁ ਦੁੱਧ ਤਾਂ ਪਿਆਉਣ ਦਾ ਹੱਕ ਬਣਦਾ 17 18 ਦਾ। ਬਾਕੀ ਅੱਗੇ ਦੁੱਧ ਸੇਵਾ ਦਾ, ਹੋ ਸਕਦਾ ਤੁਸੀਂ ਵੱਧ ਸੇਵਾ ਕਰ ਲਓਗੇ, ਕੋਈ ਕਿਲੋ ਵੱਧ ਪਿਆ ਜੂ, ਘੱਟ ਕਰ ਲਓਗੇ, ਕਿਲੋ ਘੱਟ ਪਿਆ ਜੂ, ਤਾਂ ਤੁਹਾਡੀ ਸੇਵਾ ਸੰਭਾਲ ਤੇ ਆ। ਦੋ ਹੀ ਪਸ਼ੂ ਆ, ਇੱਕ ਹੋਰ ਸੂਈ ਸਵਾਈ ਵਹਿੜ ਆ, ਇਹ ਬਾਈ ਨੇ ਘਰੇ ਰੱਖਣੀ ਆ, ਤੇ ਇੱਕ ਨਗ ਹੀ ਸੇਲ ਹੈ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਵੀ ਪਸੰਦ ਆਊਗੀ ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਬਾਈ ਦਾ ਕੋਟਲਾ ਮੇਹਰ ਸਿੰਘ ਵਾਲਾ, ਆਂਢ ਗੁਆਂਢ ਦੇ ਪਿੰਡ ਰਾਜਿਆਣਾ, ਬਾਘਾ ਪੁਰਾਣਾ ਵੀ ਨੇੜੇ ਹੀ ਰਹਿ ਜਾਂਦਾ, ਇੱਕ ਸਾਈਡ ਮਾੜੀ ਮੁਸਤਫਾ, ਲਧਾਈ ਵੀ ਨਾਲ ਹੀ ਰਹਿ ਜਾਂਦਾ, ਬੁੱਧ ਸਿੰਘ ਵਾਲਾ ਵੀ ਨੇੜੇ ਹੀ ਆ। ਇਹ ਆਂਢ ਗੁਆਂਢ ਦੇ ਪਿੰਡ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਤੁਹਾਨੂੰ ਬਾਈ ਐਡਰੈਸ ਸਮਝਾ ਦੂਗਾ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸੋਹਣੀ ਵਹਿੜ ਆ, ਵਜਨ ਵਾਲੀ ਆ, ਨਵਾਂ ਹਾਣ ਆ, ਕੋਈ 5-7 ਵਧੀਆ ਸੂਏ ਦੁੱਧ ਪਿਆਊ, ਕੋਈ ਖੋਲਾ ਜਾਂ ਬੁੱਢੀ ਜੀ ਨਹੀਂ, ਦੂਜਾ ਸੂਆ ਵੱਛੀ, ਨਵਾਂ ਹਾਣ, ਫੁੱਲ ਵਜਨ ਵਾਲੀ। ਬਾਕੀ ਪ੍ਰਿੰਟ ਪ੍ਰੁੰਟ ਸੋਹਣਾ, ਚਮਕ ਚੁਮਕ ਪਿੰਡ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਬਾਕੀ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ।